Hello viewers, welcome to all. ਮੈਂ ਤੁਹਾਡੇ ਸਭ ਦਾ ਆਪਣੇ ਚੈਨਲ freetechhub ਤੇ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਪਿਛਲੀ ਵੀਡੀਓ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ਼ਨ ਕੀਤੀ ਸੀ ਕਿ ਮਨਰੇਗਾ ਦਾ ਸ਼ੈੱਡ ਲੋਨ ਅਸੀਂ ਕਿਵੇਂ Apply ਕਰ ਸਕਦੇ ਹਾਂ, ਪਰ ਕੁਝ ਯੂਜ਼ਰਸ ਜਾਂ ਵਿਊਅਰਸ ਇਦਾਂ ਦੇ ਹੋਣਗੇ ਜਿਨ੍ਹਾਂ ਦਾ ਮਨਰੇਗਾ ਕਾਰਡ ਨਹੀਂ ਬਣਿਆ ਹੋਣਾ ਜਾਂ ਉਹ ਵੀ ਸ਼ੈੱਡ ਸਕੀਮ ਦਾ ਲਾਭ ਲੈਣਾ ਚਾਹੁੰਦੇ ਆ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ ਅਸੀਂ ਉਹ ਮਨਰੇਗਾ ਵਾਲਾ ਕਾਰਡ ਕਿਵੇਂ ਬਣਾ ਸਕਦੇ ਹਾਂ ਤੇ ਉਹਦਾ ਫਾਰਮ ਕਿਵੇਂ ਭਰਨਾ, ਉਹਦੇ ਕੱਲਾ ਕੱਲਾ ਸਟੈਪ ਕੀ ਹੈ ਫਾਰਮ ਭਰਨ ਦਾ, ਉਹਦੇ ਬਾਰੇ ਡਿਟੇਲ ਵਿੱਚ ਡਿਸਕਸ਼ਨ ਕਰਾਂਗੇ। ਪਰ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਅਪਡੇਟਸ ਮਿਲਦੀਆਂ ਰਹਿਣ। ਦੋਸਤੋ, ਇਸ ਫਾਰਮ ਨੂੰ ਭਰਨ ਲਈ ਤੁਹਾਡੇ ਕੋਲ ਫਾਰਮ ਹੋਣਾ ਬਹੁਤ ਜ਼ਰੂਰੀ ਹੈ। ਇਹਦਾ ਮੇਰੇ ਕੋਲ ਪੀਡੀਐਫ ਪਹਿਲਾਂ ਤਾਂ ਮੌਜੂਦ ਆ, ਜੇ ਤੁਹਾਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਈਮੇਲ ਐਡਰੈਸ ਦੇ ਕੇ ਆਪਣਾ ਮੇਰੇ ਤੋਂ ਪੀਡੀਐਫ ਲੈ ਸਕਦੇ ਹੋ। ਇਹ ਬਿਲਕੁਲ ਲੇਟੈਸਟ ਫਾਰਮ ਆ ਦੋਸਤੋ। ਸਭ ਤੋਂ ਪਹਿਲਾਂ ਅਸੀਂ ਬਿਨੈਕਾਰ ਦਾ ਨਾਮ ਜਾਂ ਘਰ ਦੇ ਮਾਲਕ ਦਾ ਨਾਮ ਮੈਂਸ਼ਨ ਕਰਾਂਗੇ। ਉਸ ਤੋਂ ਬਾਅਦ ਉਹਦੀ ਉਮਰ ਕਿੰਨੀ ਹੈ ਆਧਾਰ ਕਾਰਡ ਦੇ ਮੁਤਾਬਕ। ਇਹਦੇ ਵਾਸਤੇ ਜ਼ਰੂਰੀ ਡਾਕੂਮੈਂਟ ਹੈਗਾ ਆਧਾਰ ਕਾਰਡ, ਇੱਕ ਫੋਟੋ, ਜੇ ਫੈਮਿਲੀ ਬਣਾ ਰਹੀ ਹੈ ਤਾਂ ਫੈਮਿਲੀ ਫੋਟੋ, ਜੇ ਇਕੱਲਾ ਪਰਸਨ ਬਣਾ ਰਿਹਾ ਤਾਂ ਇੱਕ ਸਿੰਗਲ ਫੋਟੋ ਪਾਸਪੋਰਟ ਸਾਈਜ਼ ਅਤੇ ਇੱਕ ਬੈਂਕ ਖਾਤੇ ਦੀ ਫੋਟੋ ਕਾਪੀ ਲੱਗਦੀ ਹੈ ਨਾਲ। ਸਭ ਤੋਂ ਪਹਿਲਾਂ ਬਿਨੈਕਾਰ ਦਾ ਨਾਮ, ਉਹਦੀ ਉਮਰ, ਉਸ ਤੋਂ ਬਾਅਦ ਅਸੀਂ ਦੱਸਣਾ ਪੁਰਸ਼ ਜਾਂ ਇਸਤਰੀ। ਦੋ ਨੰਬਰ ਕਾਲਮ 'ਚ ਪਿੰਡ ਦਾ ਨਾਮ, ਜਿਹੜੇ ਪਿੰਡ ਨੂੰ ਬਿਲੋਂਗ ਕਰਦਾ, ਗ੍ਰਾਮ ਪੰਚਾਇਤ ਦਾ ਨਾਮ, ਬਲਾਕ ਕਿਹੜਾ ਅਤੇ ਸ਼੍ਰੇਣੀ ਕੀ ਹੈ ਉਹਦੀ ਪੰਜ ਨੰਬਰ ਕਾਲਮ 'ਚ। ਛੇ ਨੰਬਰ ਕਾਲਮ 'ਚ ਜੇ ਰਾਸਨ ਕਾਰਡ ਹੈਗਾ ਤਾਂ ਜਾਰੀ ਕਰਨ ਦੀ ਮਿਤੀ ਲਿਖਣੀ ਤਾਂ ਲਿਖ ਦਿਓ, ਜ਼ਰੂਰਤ ਨਹੀਂ ਹੈਗੀ ਅਦਰਵਾਈਜ਼। ਵੋਟਰ ਕਾਰਡ ਨੰਬਰ ਤੁਸੀਂ ਲਿਖ ਸਕਦੇ ਹੋ, ਵੋਟਰ ਕਾਰਡ ਨੰਬਰ ਦੇ ਨਾਲ ਤੁਸੀਂ ਇੱਕ ਆਇਡੈਂਟੀ ਪ੍ਰੂਫ ਲਗਾਓਗੇ ਤਾਂ। ਇਸ ਤੋਂ ਬਾਅਦ ਬਾਲਗ ਮੈਂਬਰਾਂ ਦੇ ਨਾਲ ਜੋ ਕੰਮ ਕਰਨ ਦੇ ਇੱਛੁਕ ਹਨ, ਤੁਸੀਂ ਸਿਰਫ ਬਾਲਗ ਮੈਂਬਰਾਂ ਦੇ ਨਾਮ ਲਿਖਣੇ ਆ, ਜੋ ਨਾਲ ਕੰਮ ਕਰਨ ਦੇ ਇੱਛੁਕ ਹਨ ਉਹਨਾਂ ਦੇ ਤੁਸੀਂ ਨਾਮ ਲਿਖ ਸਕਦੇ ਹੋ। ਇਸ ਤੋਂ ਬਾਅਦ ਥੱਲੇ ਨੀਚੇ ਕਾਲਮਾਂ ਦੇ ਵਿੱਚ ਸਪੋਜ਼ ਤਿੰਨ ਜਾਂ ਚਾਰ ਪਰਸਨ ਕੰਮ ਕਰਨਾ ਚਾਹੁੰਦੇ ਆ ਇੱਕ ਕਾਰਡ ਦੇ ਉੱਤੇ, ਤਾਂ ਲੜੀ ਨੰਬਰ ਇੱਕ ਲਿਖ ਕੇ ਉਹਦਾ ਨਾਮ, ਰਾਸ਼ਨ ਕਾਰਡ ਵਿੱਚ ਲੜੀ ਨੰਬਰ ਕਿਹੜਾ ਰਾਸ਼ਨ ਕਾਰਡ ਦੇ ਮੁਤਾਬਕ ਤੇ ਉਮਰ ਕਿੰਨੀ ਆ, ਪੁਰਸ਼ ਜਾਂ ਇਸਤਰੀ ਮੈਂਸ਼ਨ ਕਰਨਾ ਤੇ ਸਾਈਨ ਕਰਾਉਣੇ ਆ। ਇਸੇ ਤਰ੍ਹਾਂ ਜਿੰਨੇ ਮੈਂਬਰ ਕੰਮ ਕਰਨਗੇ ਉਹਨਾਂ ਦੇ ਤੁਸੀਂ ਨਾਮ ਐਡ ਕਰਨੇ ਆ। ਜੇ ਸਿੰਗਲ ਪਰਸਨ Apply ਕਰ ਰਿਹਾ ਤਾਂ ਸਿੰਗਲ ਦੀ ਪਾਸਪੋਰਟ ਸਾਈਜ਼ ਫੋਟੋ ਲੱਗਣੀ ਹੈ ਇਸ ਜਗ੍ਹਾ ਤੇ। ਜੇ ਤੁਹਾਡਾ ਪੂਰੀ ਫੈਮਿਲੀ ਕਰ ਰਹੀ ਹੈ ਤਾਂ ਫੈਮਿਲੀ ਦੀ ਜਗ੍ਹਾ ਲੱਗਣੀ ਆ ਸਾਂਝੀ ਫੋਟੋ। ਇਸ ਤੋਂ ਬਾਅਦ ਥੱਲੇ ਬਿਨੈਕਾਰ ਦੇ ਸਾਈਨ ਹੋਣਗੇ। ਇਹ ਬਿਨੈਕਾਰ ਦੀ ਰਸੀਦ ਹੋਊਗੀ, ਜਦੋਂ ਸਰਪੰਚ ਸਾਈਨ ਕਰੂਗਾ ਤਾਂ ਇੱਕ ਰਸੀਦ ਦਿੱਤੀ ਜਾਊਗੀ। ਇਸ ਤੋਂ ਬਾਅਦ ਸੈਕੰਡ ਪੇਜ ਆ, ਇਹ ਤੁਸੀਂ ਨਹੀਂ ਭਰਨਾ, ਇਹ ਸਰਪੰਚ ਦੁਆਰਾ ਹੀ ਭਰਿਆ ਜਾਊਗਾ ਜਾਂ ਕਿ ਸੈਕਟਰੀ ਦੁਆਰਾ। ਸਰਪੰਚ ਦੁਆਰਾ ਸਟੈਂਪ ਲਾਉਣ ਤੋਂ ਬਾਅਦ ਉਹ ਸੈਕਟਰੀ ਦੁਆਰਾ, ਪੰਚਾਇਤ ਸਕੱਤਰ ਦੁਆਰਾ ਨੂੰ ਤਸਦੀਕ ਕੀਤਾ ਜਾਊਗਾ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ ਕਿ ਅਸੀਂ ਸ਼ੈਡ ਮਨਰੇਗਾ ਵਾਲਾ ਫਾਰਮ ਕੰਪਲੀਟਲੀ ਕਿਵੇਂ ਭਰ ਸਕਦੇ ਹਾਂ, ਡਿਟੇਲ ਵਿੱਚ ਤੁਹਾਡੇ ਨਾਲ ਡਿਸਕਸ਼ਨ ਕੀਤੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇ ਕਿਸੇ ਨੂੰ ਫਾਰਮ ਚਾਹੀਦਾ ਹੋਵੇ ਤਾਂ ਮੈਨੂੰ ਕਮੈਂਟ ਬਾਕਸ 'ਚ ਈਮੇਲ ਈਮੇਲ ਐਡਰੈਸ ਦੇ ਕੇ ਆਪਣਾ ਮੇਰੇ ਤੋਂ ਲੈ ਸਕਦਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। Thank you very much.